ਉਹ ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਵੀ ਅਸੀਂ ਤੇ ਜ਼ੋਰ ਲਾਉਂਦੀਆਂ ਰਹਿੰਦੀਆਂ ਆਪਣੇ ਵੀਰਾਂ ਨੂੰ ਵੀ ਚਲੋ ਕਿੱਥੇ ਬਣਾਣੀ, ਸਾਡੇ ਨਾਲ ਤੁਰੋ ਸਹੀ ਇੱਕ ਵਾਰੀ। ਇਹ ਹਾਂ ਕਰਨ ਤੇ ਫਿਰ ਆਪਾਂ ਇਹਨਾਂ ਦੇ ਨਾਲ ਚੱਲ ਜੰਨੇ। ਬਾਕੀ ਅੱਗੇ ਜਾਣ ਦੀ ਗੱਲ ਹੈ, ਉਹ ਹੀ ਜਾਵਾਂਗੇ। ਉਹ ਤੇ ਅਸੀਂ ਪਹਿਲਾਂ ਵੀ ਜਿੱਦਣ ਚੌਟਾਲਾ ਸਾਹਿਬ ਹੋਣੀ ਗਏ ਸੀ, ਅਸੀਂ ਇਹਨਾਂ ਨੂੰ ਕਿਹਾ ਸੀ ਪਹਿਲੇ ਜਥੇ 'ਚ ਵੀ ਭਾਜੀ ਸਾਨੂੰ ਨਾਲ ਲੈ ਜਾਓ, ਭਾਵੇਂ ਦੋ ਜਾਣੀਆਂ ਹੀ ਲੈ ਜਾਓ। ਇਹ ਮੰਨੇ ਨਹੀਂ, ਕਹਿੰਦੇ ਨਹੀਂ ਕਿ ਤੁਹਾਨੂੰ ਬੀਬੀਆਂ ਦਾ ਜਥਾ ਬਾਅਦ 'ਚ ਭੇਜਾਂਗੇ। ਜਦੋਂ ਵੀ ਸਾਡੀ ਵਾਰੀ ਲੱਗੇਗੀ ਅਸੀਂ ਜਾਵਾਂਗੇ, ਜਿੰਨੇ ਦੇਰ ਡਿਊਟੀ ਲੱਗੇਗੀ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਤੇ ਜਥੇਬੰਦੀ ਵਿੱਚ ਪੂਰਾ ਯੋਗਦਾਨ ਦਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇੱਥੇ ਇੱਥੇ ਆ ਜਾ ਤੁਸੀਂ।
ਇਹ ਸਾਡੀ ਆਪਣੀ ਕਮੀ ਆ, ਅਸੀਂ ਤੇ ਬੀਬੀਆਂ ਨੂੰ ਕਹਿ ਦਿੰਦੇ ਆ, ਪਰ ਨਹੀਂ, ਇਹ ਸਾਡੀ ਆਪਣੀ ਕਮੀ ਆ। ਸਾਡੇ ਕੋਲ ਪਿੰਡਾਂ ਆਹ ਠੰਡ ਦਾ ਕਰਕੇ ਤੇ ਸਾਡੇ ਕੋਲ ਪਿੰਡਾਂ ਪਿੰਡਾਂ ਦੇ ਵਿੱਚ ਨਹੀਂ ਜਾਇਆ ਜਾਂਦਿਆ। ਪਰ ਮੈਂ ਇਹੋ ਕੋਸ਼ਿਸ਼ ਕਰਾਂਗੀ ਵੀਹ ਫਰਵਰੀ ਤੋਂ ਪਹਿਲਾਂ ਪਹਿਲਾਂ ਕਿ ਮੈਂ ਪਿੰਡਾਂ ਦੇ ਵਿੱਚ ਜਾ ਜਾ ਕੇ ਆਪਣੇ ਪਿੰਡਾਂ ਦੀਆਂ ਜਿਹੜੀਆਂ ਬੀਬੀਆਂ ਦੀਆਂ ਕਮੇਟੀਆਂ ਉਹ ਬਣਾਵਾਂ। ਪਰ ਮੈਂ ਵੀਰਾਂ ਨੂੰ ਵੀ ਇਹ ਗੱਲ ਕਹਿੰਦੀ ਆ ਕਿ ਜਦੋਂ ਚੀਮਾ ਖੂੰਟੀ ਆਪਣੀ ਮੀਟਿੰਗ ਹੋਈ ਸੀਗੀ ਤਾਂ ਉਦੋਂ ਸਾਰੇ ਵੀਰ ਕਹਿੰਦੇ ਸੀ ਕਿ ਅਸੀਂ ਆਪਣੀਆਂ ਬੀਬੀਆਂ ਦੀਆਂ ਕਮੇਟੀਆਂ ਬਣਾਵਾਂਗੇ, ਪਰ ਅਜੇ ਤੱਕ ਸਾਡੀਆਂ ਬੀਬੀਆਂ ਦੀਆਂ ਕਮੇਟੀਆਂ ਕੋਈ ਵੀ ਨਹੀਂ ਬਣੀਆਂ ਹੈਗੀਆਂ।
ਹੂੰ ਮੰਨੇ ਹੀ।
ਅਸੀਂ ਆਪਣੇ ਵੀਰ ਹੀ ਸਾਡੇ ਕੋਸ਼ਿਸ਼ ਕਰਨਗੇ ਤੇ ਤਾਂ ਹੀ ਬੀਬੀਆਂ ਜਿਹੜੀਆਂ ਉਹ ਤੁਰਨਗੀਆਂ। ਇਸ ਕਰਕੇ ਮੇਰੇ ਵੀਰੋ, ਮੈਂ ਤੁਹਾਨੂੰ ਇਹ ਬਾਰ-ਬਾਰ ਇੱਕ ਗੱਲ ਕਹਿਣਾ ਇੱਥੋਂ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਪਿੰਡਾਂ ਦੀਆਂ ਵਿੱਚ ਜਾ ਜਾ ਕੇ ਬੀਬੀਆਂ ਦੀਆਂ ਕਮੇਟੀਆਂ ਜ਼ਰੂਰ ਬਣਾਓ, ਕਿਉਂਕਿ ਵੇਖੋ ਹੁਣ ਐਰਕੀ ਜਦੋਂ ਸਾਡੇ ਵੀਰ ਉੱਥੇ ਲੜਦੇ ਸੀ ਨਾ ਤੇ ਲੰਗਰ ਦੀ ਬੜੀ ਪ੍ਰੋਬਲਮ ਆਈ, ਪਰ ਚਲੋ ਅਸੀਂ ਸਾਡੀਆਂ ਬਹੁਤ ਸਾਰੀਆਂ ਬੀਬੀਆਂ ਜਦੋਂ ਉੱਥੇ ਗਈਆਂ ਸੀਗੀਆਂ, ਅਸੀਂ ਸੰਭਾਲ ਲਿਆ ਉਹ ਮੋਰਚਾ ਜਾ ਕੇ। ਮੈਂ ਅੱਗੇ ਵੀ ਇਹੋ ਕੋਸ਼ਿਸ਼ ਕਰਾਂਗੀ ਕਿ ਅਸੀਂ ਇਸੇ ਤਰ੍ਹਾਂ ਹੀ ਆਪਣੇ ਵੀਰਾਂ ਦੇ ਨਾਲ ਉੱਥੇ ਜਿਹੜਾ ਮੋਰਚਾ ਅਸੀਂ ਸੰਭਾਲੀਏ। ਮੇਰੇ ਵੀਰ, ਇਹ ਮੇਰੀ ਬੇਨਤੀ ਜ਼ਰੂਰ ਮੰਨਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।